ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਵਾਸਤੇ ਜਿਹੜਾ ਡਬਲ ਬਾਰਡਰ ਜਿਹਨੂੰ ਆਪਾਂ ਬੋਲਦੇ ਹਾਂ, ਇਸ ਤਰ੍ਹਾਂ ਦਾ ਡਬਲ ਬਾਰਡਰ ਦੀ ਬੁਣਾਈ ਕਰਨੀ ਤੁਹਾਨੂੰ ਦੱਸੂੰਗੀ। ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ, ਬਹੁਤ ਹੀ ਆਸਾਨੀ ਨਾਲ ਤੁਸੀਂ ਇਸ ਨੂੰ ਬਣਾ ਲਓਗੇ। ਜਿਹੜਾ ਆਪਾਂ ਸਿੰਪਲ ਬਾਰਡਰ ਬਣਾਉਣੀ ਆ ਤਾਂ ਉਹ ਜਿਹੜਾ ਆਪਣਾ ਉਹ ਬਾਰਡਰ ਹੈ ਕਈ ਵਾਰ ਢਿੱਲਾ ਹੋ ਜਾਂਦਾ, ਤਾਂ ਜਿਹੜਾ ਆਪਣਾ ਇਹ ਬਾਰਡਰ ਆ ਉਸੇ ਸ਼ੇਪ 'ਚ ਵਾਪਸ ਆ ਜਾਂਦਾ। ਇਲਾਸਟਿਕ ਵਾਲਾ ਬਾਰਡਰ ਆਪਾਂ ਇਹਨੂੰ ਬੋਲਦੇ ਹਾਂ। ਇਸ ਤਰ੍ਹਾਂ ਬਹੁਤ ਹੀ ਸੋਹਣੀ ਜਿਹੜੀ ਇਹਦੀ ਕਿਨਾਰੀ ਵੀ ਇਸ ਤਰ੍ਹਾਂ ਆਉਂਦੀ ਹੈ, ਬਿਲਕੁਲ ਰੈਡੀਮੇਡ ਲੁੱਕ ਜਿਹੜਾ ਇਹ ਦਿੰਦਾ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਕਿਸੇ ਵੀ ਜੈਂਟ ਸਵੈਟਰ 'ਤੇ ਜਾਂ ਬੱਚਿਆਂ ਦੇ ਕੋਟੀਆਂ ਸਵੈਟਰ 'ਤੇ ਜਦੋਂ ਇਹਨੂੰ ਬਣਾਉਣੇ ਤਾਂ ਜਿਹੜੀ ਆਪਣੀ ਇਹਦੀ ਕਿਨਾਰੀ ਹੈ ਇਸ ਤਰ੍ਹਾਂ ਇਹ ਚੁੱਭਦੀ ਨਹੀਂ। ਅਤੇ ਆਪਾਂ ਇਹਦੀ ਜਿਹੜੇ ਇਸ ਤਰ੍ਹਾਂ ਬਾਂਹ ਦੇ ਜਦੋਂ ਆਪਾਂ ਬਾਂਹ ਬਣਾਉਣੀ ਹੈ ਤਾਂ ਬਾਂਹ ਦਾ ਜਿਹੜਾ ਬਾਰਡਰ ਵੀ ਇਹਦਾ ਬਣਾ ਸਕਦੇ ਹਾਂ। ਇਸ ਤਰ੍ਹਾਂ ਲੱਗਦਾ ਹੈ ਬਣ ਕੇ ਜਦੋਂ ਆਪਾਂ ਬਾਂਹ ਦਾ ਬਾਰਡਰ ਬਣਾਵਾਂਗੇ। ਦੋਨਾਂ ਪਾਸਿਆਂ ਤੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਇਸ ਲਈ ਜਿਹੜੀ ਆਪਾਂ ਇਹਦੀ ਸਿੱਧ ਪੁੱਠ ਨਹੀਂ ਕਹਿ ਸਕਦੇ, ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਵਰਤ ਸਕਦੇ ਹਾਂ। ਸਟ੍ਰੈਚੇਬਲ ਜਿਹੜਾ ਬਾਰਡਰ ਆਪਾਂ ਇਹਨੂੰ ਬੋਲ ਸਕਦੇ ਹਾਂ। ਤੇ ਚਲੋ ਫਿਰ ਆਪਾਂ ਇਹਨੂੰ ਬਣਾਉਣਾ ਜਿਹੜਾ ਸ਼ੁਰੂ ਕਰਦੇ ਹਾਂ। ਜਦੋਂ ਆਪਾਂ ਇਸ ਬਾਰਡਰ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ ਅੱਧੇ ਕੁੰਡੇ ਲੈਣੇ ਆ। ਜਿਵੇਂ ਆਪਾਂ 100 ਕੁੰਡੇ ਦਾ ਜਿਹੜਾ ਬਾਰਡਰ ਬਣਾਉਣਾ ਤਾਂ ਆਪਾਂ 50 ਕੁੰਡੇ ਲੈਣੇ ਆ। ਜਿਵੇਂ ਆਪਾਂ 40 ਕੁੰਡੇ ਰੱਖਣੇ ਆ ਤਾਂ ਆਪਾਂ 20 ਕੁੰਡੇ ਲੈਣੇ ਆ। ਮੈਂ ਜਿਹੜਾ ਇੱਥੇ 60 ਕੁੰਡਿਆਂ ਦਾ ਬਾਰਡਰ ਬਣਾਇਆ, ਤਾਂ ਇਹਨੂੰ ਬਣਾਉਣ ਵਾਸਤੇ ਮੈਂ 30 ਕੁੰਡੇ ਲਵਾਂਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਡਬਲ ਬਾਰਡਰ ਜਦੋਂ ਆਪਾਂ ਬਣਾਉਣਾ ਹੈ ਤਾਂ ਜਿਹੜੇ ਆਪਾਂ ਕੁੰਡੇ ਲੈਣੇ ਆ ਸਿੰਗਲ ਥ੍ਰੈਡ ਵਾਲੇ ਕੁੰਡੇ ਲੈਣੇ ਆ। ਆਪਾਂ ਕੁੰਡੇ ਆਪਾਂ ਜਿਵੇਂ ਵੀ ਆਪਾਂ ਨੂੰ ਸੌਖੇ ਲੱਗਦੇ ਹੋਣ ਆਪਾਂ ਉਸੇ ਤਰੀਕੇ ਨਾਲ ਪਾ ਲੈਣੇ ਆ, ਪਰ ਜਿਹੜੇ ਆਪਾਂ ਕੁੰਡੇ ਪਾਉਣੇ ਆ ਸਿੰਗਲ ਥ੍ਰੈਡ ਨਾਲ ਪਾਉਣੇ ਆ। ਇਸ ਤਰ੍ਹਾਂ ਕਰਕੇ ਨੋਟ ਲਗਾ ਕੇ ਉਸ ਤੋਂ ਬਾਅਦ ਸਿੰਗਲ ਥ੍ਰੈਡ ਨਾਲ ਆਪਾਂ ਕੁੰਡੇ ਪਾਉਣੇ ਆ। ਕੁੰਡੇ ਆਪਾਂ ਕਈ ਤਰੀਕਿਆਂ ਨਾਲ ਪਾ ਲੈਣੇ ਆ, ਜਿਵੇਂ ਆਪਾਂ ਨੂੰ ਸੌਖੇ ਲੱਗਦੇ ਹੋਣ ਆਪਾਂ ਉਸੇ ਤਰ੍ਹਾਂ ਪਾ ਲੈਣੇ ਆ। ਹੁਣ ਮੈਨੂੰ ਇਹ 60 ਕੁੰਡੇ ਚਾਹੀਦੇ ਆ ਤਾਂ ਮੈਂ 30 ਕੁੰਡੇ ਪਾਉਂਗੀ। ਡਬਲ ਬਾਰਡਰ ਲਈ ਆਪਾਂ ਨੂੰ ਜਿੰਨੇ ਕੁੰਡੇ ਚਾਹੀਦੇ ਹੋਣਗੇ ਉਸ ਤੋਂ ਅੱਧੇ ਕੁੰਡੇ ਆਪਾਂ ਪਾਉਣੇ। ਜਿਵੇਂ ਆਪਾਂ ਨੂੰ 100 ਕੁੰਡਾ ਚਾਹੀਦਾ ਤਾਂ ਆਪਾਂ 50 ਕੁੰਡੇ ਪਾਉਣੇ ਆ। ਜੇ ਆਪਾਂ ਨੂੰ 20 ਕੁੰਡੇ ਚਾਹੀਦੇ ਆਪਾਂ 10 ਪਾਉਣੇ ਆ। ਤੇ ਹੁਣ ਜਿਵੇਂ ਮੈਨੂੰ ਇੱਥੇ 60 ਚਾਹੀਦੇ ਤਾਂ ਮੈਂ 30 ਕੁੰਡੇ ਪਾਉਂਗੀ ਇਸੇ ਤਰ੍ਹਾਂ।
ਪਹਿਲਾਂ ਮੈਂ 30 ਕੁੰਡੇ ਪਾ ਕੇ ਫਿਰ ਉਸ ਤੋਂ ਬਾਅਦ ਸਿਲਾਈ ਆਪਾਂ ਸ਼ੁਰੂ ਕਰਾਂਗੇ। ਹੁਣ ਮੈਂ ਇੱਥੇ 30 ਕੁੰਡੇ ਪਾ ਲਏ, ਤਾਂ ਜਿਹੜੇ ਕੁੰਡੇ ਪਾਉਣ ਤੋਂ ਬਾਅਦ ਇਹ ਮੇਰੀ ਸਿੱਧੀ ਸਾਈਡ ਆ ਰਹੀ ਹੈ। ਜੇਕਰ ਆਪਣੀ ਕੁੰਡੇ ਆਪਾਂ ਹੋਰ ਤਰੀਕੇ ਨਾਲ ਪਾਏ ਤਾਂ ਆਪਣੀ ਇਸ ਤਰ੍ਹਾਂ ਉਲਟੀ ਸਾਈਡ ਆ ਰਹੀ ਹੋਵੇ ਤਾਂ ਪਹਿਲਾਂ ਆਪਾਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ, ਫਿਰ ਸਿੱਧੇ ਪਾਸੇ ਤੋਂ ਆਪਾਂ ਇਸ ਤਰ੍ਹਾਂ ਆਪਣੀ ਸਿਲਾਈ ਸ਼ੁਰੂ ਕਰਨੀ ਹੈ। ਸਾਰੀ ਸਿਲਾਈ ਮੈਂ ਇਹ ਪਹਿਲਾਂ ਸਿੱਧੀ ਬਣਾ ਕੇ ਕੰਪਲੀਟ ਕਰੂੰਗੀ। ਇਸ ਤਰ੍ਹਾਂ 30 ਕੁੰਡੇ ਆ ਮੇਰੇ ਕੋਲ, ਤਾਂ ਇਸ ਤਰ੍ਹਾਂ ਮੈਂ ਸਿੱਧੇ ਬਣਾ ਕੇ ਕੰਪਲੀਟ ਕਰੂੰਗੀ। ਕੁੰਡੇ ਪਾਉਣ ਤੋਂ ਬਾਅਦ ਆਪਣੀ ਪਹਿਲੀ ਸਿਲਾਈ ਹੈ, ਇਸ ਲਈ ਥੋੜ੍ਹੀ ਜਿਹੀ ਮੁਸ਼ਕਲ ਹੈ, ਅੱਗੇ ਜਾ ਕੇ ਜਿਹੜੀਆਂ ਸਿਲਾਈਆਂ ਆਪਣੀਆਂ ਆਸਾਨ ਹੋ ਜਾਣਗੀਆਂ। ਇਹ ਮੈਂ ਕੰਪਲੀਟ ਕਰਦੀ ਹਾਂ। ਪਹਿਲਾਂ ਸਿੱਧੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰ ਲਈ। ਹੁਣ ਆਪਾਂ ਬਣਾਵਾਂਗੇ ਉਲਟ ਪਾਸੇ ਤੋਂ ਉਲਟੀ ਸਿਲਾਈ। ਇਸ ਤਰ੍ਹਾਂ ਸਾਰੇ ਕੁੰਡੇ ਆਪਣੇ ਕੋਲ ਜਿੰਨੇ ਵੀ ਹੋਣਗੇ, ਇਸ ਤਰ੍ਹਾਂ ਆਪਾਂ ਪਹਿਲਾਂ ਇੱਕ ਸਿਲਾਈ ਸਿੱਧੀ ਬਣਾਈ, ਹੁਣ ਆਪਾਂ ਦੂਸਰੀ ਸਿਲਾਈ ਬਣਾ ਰਹੇ ਹਾਂ ਉਲਟੀ। ਹੁਣ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ, ਤੀਸਰੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ।
ਚੌਥੀ ਸਿਲਾਈ ਉਲਟ ਪਾਸੇ ਤੋਂ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਪਹਿਲਾਂ ਮੈਂ ਦੋ ਸਿਲਾਈਆਂ ਕੰਪਲੀਟ ਕਰਦੀ ਹਾਂ, ਫਿਰ ਪੰਜਵੀਂ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਬਣਾਵਾਂਗੇ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਹੁਣ ਆਪਾਂ ਪੰਜਵੀਂ ਸਿਲਾਈ ਤੇ ਆ ਗਈ ਸਿੱਧੇ ਪਾਸੇ ਤੇ। ਪਹਿਲਾਂ ਇੱਕ ਕੁੰਡਾ ਆਪਾਂ ਬਣਾ ਲੈਣਾ ਇਸ ਤਰ੍ਹਾਂ ਸਿੱਧਾ। ਹੁਣ ਥ੍ਰੈਡ ਆਪਾਂ ਅੱਗੇ ਕਰਨਾ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਇਹ ਕੁੰਡੇ ਪਾਏ ਆ, ਇਸ ਤਰ੍ਹਾਂ ਆਪਾਂ ਸਿਲਾਈ ਨੂੰ ਜਿਹੜਾ ਘੁਮਾ ਲੈਣਾ, ਇੱਧਰ ਆ ਜਾਣਾ ਆਪਾਂ ਉਲਟੇ ਪਾਸੇ ਤੇ। ਇਹ ਆਪਾਂ ਕੁੰਡਾ ਚੱਕਣਾ ਹੈ ਨੀਚੇ ਤੋਂ ਜਿਹੜੇ ਆਪਾਂ ਕੁੰਡੇ ਪਾਏ ਆ। ਜਦੋਂ ਆਪਾਂ ਇਹ ਕੁੰਡੇ ਉਠਾਉਣੇ ਆ, ਇਹ ਆਪਾਂ ਨਾਲ ਨਾਲ ਕੁੰਡੇ ਉਠਾਉਂਦੇ ਜਾਣੇ, ਕੋਈ ਵੀ ਕੁੰਡਾ ਛੱਡਣਾ ਨਹੀਂ, ਕਿਉਂਕਿ 30 ਕੁੰਡਿਆਂ ਤੋਂ ਆਪਾਂ 60 ਕੁੰਡੇ ਬਣਾਉਣੇ ਆ। ਜਿਹੜੀ ਇਹ ਕੁੰਡੇ ਵਾਲੀ ਚੈਨ ਹੈ, ਇਸ ਤਰ੍ਹਾਂ ਆਪਾਂ ਇਹਨੂੰ ਉਠਾ ਲੈਣਾ। ਫੇਰ ਸਿੱਧੀ ਸਾਈਡ ਤੇ ਆ ਜਾਣਾ ਆਪਾਂ। ਤਾਂ ਇਹਨੂੰ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ ਕਰਕੇ। ਥ੍ਰੈਡ ਕਰਨਾ ਪਿੱਛੇ, ਫੇਰ ਇੱਕ ਕੁੰਡਾ ਆਪਾਂ ਸਿੱਧਾ ਬਣਾਉਣਾ ਇਸ ਤਰ੍ਹਾਂ। ਫੇਰ ਥ੍ਰੈਡ ਕਰਨਾ ਅੱਗੇ। ਜਿਹੜਾ ਕੁੰਡਾ ਆਪਾਂ ਉਠਾਉਂਦੇ ਜਾਵਾਂਗੇ, ਇਹਨੂੰ ਆਪਾਂ ਉਲਟਾ ਬਣਾਉਂਦੇ ਜਾਵਾਂਗੇ ਤੇ ਦੂਸਰਾ ਕੁੰਡਾ ਆਪਾਂ ਸਿੱਧਾ ਬਣਾਉਂਦੇ ਜਾਵਾਂਗੇ। ਹੁਣ ਫੇਰ ਆਪਾਂ ਕੁੰਡਾ ਜਿਹੜਾ ਉਠਾਉਣਾ। ਜਦੋਂ ਆਪਾਂ ਕੁੰਡਾ ਉਠਾਉਣਾ, ਜਿਹੜੇ ਆਪਾਂ ਕੁੰਡੇ ਪਾਏ ਇਸ ਤਰ੍ਹਾਂ ਨਾਲ ਨਾਲ ਆਪਾਂ ਕੁੰਡੇ ਚੱਕਦੇ ਜਾਣਾ, ਕੋਈ ਵੀ ਕੁੰਡਾ ਜਿਹੜਾ ਆਪਾਂ ਛੱਡਣਾ ਨਹੀਂ। ਹੁਣ ਫੇਰ ਆਪਾਂ ਸਿੱਧਾ ਪਾਸਾ ਕਰ ਲੈਣਾ ਤੇ ਇਹਨੂੰ ਆਪਾਂ ਉਲਟਾ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਕਰਨਾ ਪਿੱਛੇ, ਫਿਰ ਇੱਕ ਕੁੰਡਾ ਪਹਿਲਾਂ ਸਿੱਧਾ ਬਣਾ ਲੈਣਾ, ਥ੍ਰੈਡ ਕਰਨਾ ਅੱਗੇ, ਫਿਰ ਆਪਾਂ ਕੁੰਡਾ ਜਿਹੜਾ, ਜਾਂ ਆਪਾਂ ਇਸ ਤਰ੍ਹਾਂ ਵੀ ਕੁੰਡਾ ਜਿਹੜਾ ਆਪਾਂ ਇਹ ਉਠਾ ਸਕਦੇ ਹਾਂ। ਜਿਵੇਂ ਆਪਾਂ ਨੂੰ ਠੀਕ ਲੱਗੇ ਆਪਾਂ ਉਸੇ ਤਰ੍ਹਾਂ ਕੁੰਡਾ ਜਿਹੜਾ ਉਠਾ ਲੈਣਾ। ਇਸ ਤਰ੍ਹਾਂ ਕੁੰਡਾ ਉਠਾ ਕੇ ਸਿਲਾਈ ਉੱਪਰ ਲੈ ਆਉਣਾ। ਹੁਣ ਆਪਾਂ ਇਹਨੂੰ ਉਲਟਾ ਬਣਾ ਦੇਣਾ।
ਇਸ ਤਰ੍ਹਾਂ। ਥ੍ਰੈਡ ਕਰਨਾ ਪਿੱਛੇ, ਫਿਰ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ। ਇੱਕ ਕੁੰਡਾ ਸਿੱਧਾ ਬਣਾ ਲਿਆ, ਫਿਰ ਆਪਾਂ ਇੱਕ ਕੁੰਡਾ ਜਿਹੜਾ ਉਠਾਵਾਂਗੇ, ਮਤਲਬ ਜਿਹੜਾ ਆਪਣੇ ਇਹ ਕੁੰਡੇ ਆ ਇਸ ਤਰ੍ਹਾਂ ਚੱਕ ਕੇ ਸਿਲਾਈ ਉੱਪਰ ਲੈ ਆਵਾਂਗੇ। ਥ੍ਰੈਡ ਕਰਾਂਗੇ ਅੱਗੇ, ਇਹਨੂੰ ਆਪਾਂ ਉਲਟਾ ਬਣਾ ਦਿਆਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਕ ਕੁੰਡਾ ਆਪਾਂ ਬਣਾਵਾਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਫਿਰ ਆਪਾਂ ਉਸੇ ਤਰ੍ਹਾਂ ਕੁੰਡਾ ਚੱਕਣਾ, ਸਿਲਾਈ ਉੱਪਰ ਲੈ ਆਉਣਾ ਇਸ ਤਰ੍ਹਾਂ, ਤਾਂ ਇਹਨੂੰ ਆਪਾਂ ਉਲਟਾ ਬਣਾ ਦੇਣਾ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਫਿਰ ਆਪਾਂ ਉਸੇ ਤਰ੍ਹਾਂ ਕੁੰਡਾ ਚੱਕਣਾ, ਇਹ ਸਿਲਾਈ ਉੱਪਰ ਲੈ ਆਉਣਾ, ਉਲਟਾ ਬਣਾ ਲਾਂਗੇ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਫਿਰ ਉਸੇ ਤਰ੍ਹਾਂ ਆਪਾਂ ਇਹ ਕੁੰਡਾ ਜਿਹੜਾ ਚੱਕਣਾ, ਜਿਹੜੇ ਆਪਾਂ ਕੁੰਡੇ ਪਾਏ ਇਸ ਤਰ੍ਹਾਂ ਉਲਟਾ ਬਣਾ ਦੇਣਾ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ। ਥ੍ਰੈਡ ਕਰਨਾ ਅੱਗੇ, ਫਿਰ ਆਪਾਂ ਜਦੋਂ ਕੁੰਡਾ ਆਪਾਂ ਚੱਕਣਾ, ਜਿਹੜੀ ਆਪਣੀ ਇਹ ਕੁੰਡਿਆਂ ਵਾਲੀ ਚੈਨ ਆ, ਜਿਹੜੀ ਆਪਣੀ ਇੱਧਰ ਇਹ ਚੈਨ ਆ ਰਹੀ ਹੈ, ਇਹ ਇੱਕ ਕੁੰਡਾ ਚੱਕਣਾ ਆਪਾਂ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਜਿਹੜਾ ਇੱਥੋਂ ਆਪਾਂ ਚੱਕਣਾ ਇਸ ਤਰ੍ਹਾਂ ਸਿਲਾਈ ਉੱਪਰ ਲੈ ਆਉਣਾ, ਉਲਟਾ ਬਣਾ ਦਿਆਂਗੇ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ। ਥ੍ਰੈਡ ਕਰਨਾ ਅੱਗੇ, ਫਿਰ ਉਸੇ ਤਰ੍ਹਾਂ ਕੁੰਡਾ ਚੱਕਣਾ ਆਪਾਂ। ਕੁੰਡਾ ਜਿਹੜਾ ਆਪਾਂ ਹਰੇਕ ਚੈਨ ਵਿੱਚੋਂ ਹਰੇਕ ਚੈਨ ਚੱਕਣੀ ਹੈ, ਮਤਲਬ ਇਹਨੂੰ ਆਪਾਂ ਉਲਟਾ ਬਣਾ ਦਿਆਂਗੇ। ਥ੍ਰੈਡ ਕਰਨਾ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ। ਥ੍ਰੈਡ ਕਰਨਾ ਅੱਗੇ, ਫਿਰ ਆਪਾਂ ਜਿਹੜਾ ਇਹ ਕੁੰਡਾ ਇਸ ਤਰ੍ਹਾਂ ਇਹਨੂੰ ਚੱਕਾਂਗੇ, ਉਲਟਾ ਬਣਾ ਦਿਆਂਗੇ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਫਿਰ ਆਪਾਂ ਹੁਣ ਇਹ ਕੁੰਡਾ ਜਿਹੜਾ ਇਹ ਚੱਕਾਂਗੇ। ਇਸ ਤਰ੍ਹਾਂ ਕਰਕੇ ਸਿਲਾਈ ਉੱਪਰ ਲੈ ਆਵਾਂਗੇ, ਉਲਟਾ ਬਣਾ ਦਿਆਂਗੇ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਫੇਰ ਹੁਣ ਆਪਾਂ ਇਹ ਨਾਲ ਵਾਲਾ ਕੁੰਡਾ ਉਸੇ ਤਰ੍ਹਾਂ ਚੱਕਾਂਗੇ। ਇਸ ਤਰ੍ਹਾਂ ਕਰਕੇ ਸਿਲਾਈ ਉੱਪਰ ਲੈ ਆਵਾਂਗੇ ਤੇ ਉਲਟਾ ਬਣਾ ਦਿਆਂਗੇ। ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਫਿਰ ਹੁਣ ਆਪਾਂ ਇਹ ਕੁੰਡਾ ਚੱਕਾਂਗੇ, ਇਸ ਤਰ੍ਹਾਂ ਸਿਲਾਈ ਤੇ ਲੈ ਆਵਾਂਗੇ, ਉਲਟਾ ਬਣਾ ਦਿਆਂਗੇ, ਇੱਕ ਕੁੰਡਾ ਸਿੱਧਾ। ਫਿਰ ਹੁਣ ਆਪਾਂ ਇਹ ਇਸੇ ਤਰ੍ਹਾਂ ਨਾਲ ਵਾਲਾ ਕੁੰਡਾ ਜਿਹੜਾ ਇਹ ਚੱਕਾਂਗੇ, ਇਸ ਤਰ੍ਹਾਂ ਉਲਟਾ ਬਣਾ ਦਿਆਂਗੇ ਤੇ ਕੁੰਡਾ ਬਣਾਵਾਂਗੇ ਸਿੱਧਾ। ਜਿਹੜਾ ਆਪਾਂ ਕੁੰਡਾ ਇੱਥੋਂ ਨੀਚੇੋਂ ਉਠਾਉਣੀ ਹੈ, ਇਹਨੂੰ ਆਪਾਂ ਉਲਟਾ ਬਣਾਉਂਦੇ ਜਾਣਾ ਤੇ ਜਿਹੜਾ ਸਿਲਾਈ ਵਾਲਾ ਕੁੰਡਾ ਆਪਣਾ, ਇਹਨੂੰ ਆਪਾਂ ਸਿੱਧਾ ਬਣਾਉਂਦੇ ਜਾਣਾ। ਇਹਨੂੰ ਆਪਾਂ ਉਲਟਾ ਬਣਾਵਾਂਗੇ, ਇਹ ਬਣਾਵਾਂਗੇ ਸਿੱਧਾ। ਇਹ ਮੈਂ ਤੁਹਾਨੂੰ ਸਾਰੇ ਕੁੰਡੇ ਚੱਕ ਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਤਰ੍ਹਾਂ ਇਹ ਕੁੰਡਾ ਉਲਟਾ ਬਣਾਵਾਂਗੇ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਫਿਰ ਆਪਾਂ ਇਹ ਕੁੰਡਾ ਚੱਕਾਂਗੇ ਨਾਲ ਵਾਲਾ, ਉਲਟਾ ਬਣਾਵਾਂਗੇ ਤੇ ਇਹ ਸਿੱਧਾ ਬਣਾਵਾਂਗੇ। ਫਿਰ ਉਸੇ ਤਰ੍ਹਾਂ ਇਹਨੂੰ ਆਪਾਂ ਉਲਟਾ ਬਣਾਵਾਂਗੇ, ਇਹ ਸਿੱਧਾ ਬਣਾਵਾਂਗੇ। ਫਿਰ ਉਸੇ ਤਰ੍ਹਾਂ ਇਹ ਕੁੰਡਾ ਚੱਕਾਂਗੇ, ਇਸ ਤਰ੍ਹਾਂ ਕਰਕੇ ਸਿਲਾਈ ਉੱਪਰ ਲੈ ਆਵਾਂਗੇ, ਉਲਟਾ ਬਣਾ ਦਿਆਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ ਕੁੰਡਾ ਚੱਕਾਂਗੇ ਆਪਾਂ, ਸਿਲਾਈ ਤੇ ਲੈ ਆਵਾਂਗੇ, ਉਲਟਾ ਬਣਾ ਦਿਆਂਗੇ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇਸੇ ਲਈ ਆਪਾਂ ਕੁੰਡੇ ਜਿਹੜੇ ਜਦੋਂ ਰੱਖਣੇ ਹੋਣ, ਅੱਧੇ ਕੁੰਡੇ ਰੱਖਣੇ ਆ, ਕਿਉਂਕਿ ਜਿਹੜਾ ਆਪਣਾ ਇਹ ਕੁੰਡੇ ਆ ਇਸ ਤਰ੍ਹਾਂ ਵੱਧ ਜਾਂਦੇ ਆ, ਦੁੱਗਣੇ ਕੁੰਡੇ ਹੋ ਜਾਂਦੇ ਆ ਆਪਣੀ। ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਲਾਸਟ ਵਾਲਾ ਕੁੰਡਾ ਆਪਣਾ ਸਿੱਧਾ। ਸਿੱਧਾ ਬਣਾਓ ਚਾਹੇ ਲਾਸਟ ਵਾਲਾ ਉਲਟਾ। ਕਈ ਵਾਰ ਆਪਣੇ ਕੋਲ ਕੀ ਹੁੰਦਾ, ਇੱਥੇ ਆਪਣਾ ਜਿਹੜਾ ਕੁੰਡਾ ਸਿੱਧਾ ਆ ਰਿਹਾ ਤੇ ਲਾਸਟ ਤੇ ਕੁੰਡਾ ਉਲਟਾ ਆ ਜਾਂਦਾ, ਤਾਂ ਆਪਾਂ ਇੱਕ ਕੁੰਡਾ ਜਿਹੜਾ ਉਹ ਉਠਾ ਲੈਣਾ। ਜਿਵੇਂ ਹੁਣ ਇੱਧਰ ਆਪਣਾ ਉਲਟਾ ਆ ਰਿਹਾ, ਮੇਰੇ ਦੋਨੇ ਸਾਈਡਾਂ ਤੇ ਸਿੱਧੇ ਕੁੰਡੇ ਆ ਰਹੇ। ਜੇਕਰ ਆਪਣਾ ਇੱਧਰ ਉਲਟਾ ਆ ਰਿਹਾ ਤੇ ਇੱਧਰ ਹੁਣ ਜਿਵੇਂ ਸਿੱਧਾ ਆ ਰਿਹਾ, ਤਾਂ ਆਪਾਂ ਇੱਕ ਕੁੰਡਾ ਜਿਹੜਾ ਹੋਰ ਇੱਥੋਂ ਪਿੱਛੋਂ ਉਠਾ ਲਵਾਂਗੇ, ਦੋਨਾਂ ਸਾਈਡਾਂ ਤੇ ਸਿੱਧੇ ਕੁੰਡੇ ਹੋ ਜਾਣਗੇ। ਤਾਂ ਇਸ ਤਰ੍ਹਾਂ ਜਿਹੜੇ ਮੇਰੇ ਕੋਲ ਹੁਣ ਕੁੰਡੇ ਆ, 60 ਕੁੰਡੇ ਮੇਰੇ ਕੋਲ ਹੋ ਗਏ। ਹੁਣ ਆਪਾਂ ਅਗਲੀ ਸਿਲਾਈ ਜਿਹੜੀ ਇਸ ਤਰ੍ਹਾਂ ਬਣਾਉਣੀ ਹੈ ਇਹਦੀ।
ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ, ਉਹਨੂੰ ਆਪਾਂ ਸਿੱਧਾ ਬਣਾ ਲੈਣਾ ਤੇ ਜਿਹੜਾ ਉਲਟਾ ਦਿਖਾਈ ਦੇ ਰਿਹਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਜਿਵੇਂ ਇਹ ਕੁੰਡਾ ਉਲਟਾ, ਇਹ ਸਿੱਧਾ, ਇਹ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਦੂਸਰੇ ਪਾਸੇ ਤੋਂ ਵੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਜਿਹੜਾ ਕੁੰਡਾ ਆਪਾਂ ਨੂੰ ਉਲਟਾ ਦਿਖਾਈ ਦਿੰਦਾ ਉਲਟਾ ਬਣਾ ਲਾਂਗੇ ਤੇ ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ ਆਪਾਂ ਉਹਨੂੰ ਸਿੱਧਾ ਬਣਾ ਲਾਂਗੇ। ਜਿੰਨੀ ਆਪਾਂ ਨੂੰ ਹੁਣ ਬਾਰਡਰ ਦੀ ਜਿਹੜੀ ਇਸ ਤਰ੍ਹਾਂ ਲੰਬਾਈ ਚਾਹੀਦੀ ਹੋਊਗੀ, ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਹੁਣ ਆਪਾਂ ਨਾਰਮਲ ਬਣਾਈ ਅੱਗੇ ਆਪਣੀ ਸਿੱਧੇ ਉਲਟੇ ਦੀ। ਇਸੇ ਤਰ੍ਹਾਂ ਮੈਂ ਇਹਨੂੰ ਬਣਾ ਕੇ ਜਿਹੜਾ ਕੰਪਲੀਟ ਕਰਦੀ ਹਾਂ। ਲਓ ਜੀ, ਬਾਰਡਰ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਇਸ ਤਰ੍ਹਾਂ। ਤੇ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।